ਇਹਨਾਂ ਜ਼ਰੀਏ ਸਾਰੀ ਹੁਸ਼ਿਆਰਪੁਰ ਦੀ ਜਨਤਾ ਨੂੰ ਬੇਨਤੀ ਕਰਦਾ ਕਿ ਅੱਜ ਜਿਹੜਾ ਅਸੀਂ ਇਹ ਜਨਤਾ ਦਰਬਾਰ ਜਿਹੜਾ
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾ ਕਰਾਉਣ ਲਈ ਦਿੱਤਾ ਹੈ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ ਅਸੀਂ, ਬਿਲਕੁਲ।
ਹੁਣ ਪੰਜਾਬ ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ ਪੰਜਾਬ ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਜਿਹੜੇ ਕਿ ਮੌਕੇ ਤੇ ਚਾਹੇ ਰਾ- ਰਾਸ਼ਨ ਕਾਰਡ ਦੀ ਗੱਲ ਹੈ, ਬਿਜਲੀ ਦੀ ਗੱਲ ਹੈ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫ਼ਰ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਖੁੱਲ੍ਹਾ ਦਰਬਾਰ ਬੈਠੇ ਹੈਗੇ ਆ ਲੋਕਾਂ ਦੀ ਗੱਲ ਸੁਣਨ ਲਈ, ਖਾਸ ਤੌਰ ਤੇ ਕਾਰਪੋਰੇਸ਼ਨ ਦੇ ਸੰਬੰਧ ਦੇ ਵਿੱਚ। ਬੜੇ ਲੰਬੇ ਅਰਸੇ ਤੋਂ ਲਗਾਤਾਰ ਕੁਝ ਕੰਪਲੇਂਟਸ ਆ ਰਹੀਆਂ ਸੀ। ਖਾਸ ਤੌਰ ਤੇ ਤੁਹਾਡੇ ਜ਼ਰੀਏ ਮੈਂ ਮੈਸੇਜ ਭੇਜਣਾ ਚਾਹੁੰਦਾ। ਸਭ ਤੋਂ ਜ਼ਿਆਦਾ ਕੰਪਲੇਂਟ ਸੀਗੀ ਮੈਨੂੰ ਬਿਲਡਿੰਗ ਬ੍ਰਾਂਚ ਦੀ, ਔਰ ਨਗਰ ਦੇ ਕਮਿਸ਼ਨਰ ਸਾਹਿਬ ਬੈਠੇ ਆ, ਮੇਅਰ ਸਾਹਿਬ ਬੈਠੇ ਆ, senior deputy mayor, deputy mayor, ਸਾਰਾ ਨਿਗਮ ਨਿਗਮ ਦੇ ਅਧਿਕਾਰੀ ਮੌਜੂਦ ਆ। ਅਗਰ ਕਿਸੇ ਨੂੰ ਨਕਸ਼ੇ ਦੇ ਸੰਬੰਧ 'ਚ ਕੋਈ ਪ੍ਰੋਬਲਮ ਆਉਂਦੀ ਹੈ, ਖਾਸ ਤੌਰ ਤੇ ਅਗਰ ਕੱਲ ਤੋਂ ਕੱਲ ਨੂੰ ਉਹਦੇ ਕੋਲ ਕੋਈ ਅਧਿਕਾਰੀ ਪੈਸੇ ਮੰਗਦਾ, ਮੇਰੇ ਕੋਲ ਕੋਈ ਬੰਦੇ ਆਏ ਆ, ਤੇ ਮੇਰੇ ਧਿਆਨ 'ਚ ਜ਼ਰੂਰ ਲਿਆਂਦਾ ਜਾਵੇ। ਮੈਂ ਤੁਹਾਨੂੰ ਸਪਸ਼ਟ ਗੱਲ ਕਹਿਣੀ ਚਾਹੁੰਦਾ, ਲੇਕਿਨ ਸਾਡਾ ਨਕਸ਼ਾ ਜਿਹੜਾ ਐਕੂਰੇਟ ਹੋਣਾ ਚਾਹੀਦਾ। ਔਰ ਮੈਂ ਤੁਹਾਡੇ ਜ਼ਰੀਏ ਜਿੰਨੇ ਬੰਦੇ ਜਿਹੜੇ ਸਾਡੇ ਆਰਕੀਟੈਕਟ ਹੈ ਜਾਂ ਨਕਸ਼ੇ ਪਾਸ ਕਰਾਉਂਦੇ ਜਾਂ ਇੱਥੇ ਆਉਂਦੇ ਆ, ਉਹਨਾਂ ਨੂੰ ਮੈਂ ਮੈਸੇਜ ਲਾਣਾ ਚਾਹੁੰਦਾ, ਓਪਨਲੀ ਮੈਸੇਜ ਲਾਇਆ ਮੈਂ ਅੱਜ, ਕਿਉਂ ਇੱਥੇ ਜਦੋਂ ਇਹ ਮੈਸੇਜ ਜਾਂਦਾ ਵੀ ਜੀ ਨਕਸ਼ਿਆਂ ਦੇ ਸੰਬੰਧ ਕੋਈ ਪੈਸੇ ਮੰਗਦਾ, ਸਾਡੇ ਕਿਸੇ ਬੰਦੇ ਨੇ ਅੱਜ ਤੱਕ ਕੋਈ ਇੱਕ ਰੁਪਈਏ ਦਾ, ਇੱਕ ਲਾਲ ਕੌੜੀ ਜਿਹਨੂੰ ਕਹਿੰਦੇ ਆ ਪੰਜਾਬੀ ਦੇ ਵਿੱਚ, ਉਹਦਾ ਵੀ ਕਿਸੇ ਬੰਦੇ ਨੂੰ ਆਗਿਆ ਨਹੀਂ ਇੱਥੇ ਲੈਣ ਦੀ, ਨਾ ਕਿਸੇ ਅਧਿਕਾਰੀ ਨੂੰ ਆਗਿਆ ਹੈ। ਅਗਰ ਕਿਸੇ ਅਧਿਕਾਰੀ ਨੇ ਤੰਗ ਕੀਤਾ ਇਸ ਸੰਬੰਧ 'ਚ, ਤੇ ਮੇਰੇ ਨੋਟਿਸ ਲਿਆਂਦਾ ਜਾਵੇ ਔਰ ਮੈਨੂੰ ਰਿਟਨ 'ਚ ਦਿੱਤਾ ਜਾਵੇ, ਤਾਂ ਕਿ ਉਸ ਅਧਿਕਾਰੀ ਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਏਗੀ, ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਨੂੰ ਇੱਥੋਂ ਤੁਰੰਤ ਪਹਿਲਾਂ ਤੋਂ ਉਹਦੀ ਬਦਲੀ ਕੀਤੀ ਜਾਏਗੀ ਸਰਕਾਰ ਵੱਲੋਂ। ਇਹ ਸਾਡੇ ਮਾਨਯੋਗ ਮਾਨਯੋਗ ਸੀਐਮ ਸਾਹਿਬ ਦਾ ਮੈਸੇਜ ਆ, ਮਾਨਯੋਗ ਭਗਵੰਤ ਮਾਨ ਜੀ ਦਾ ਜਿਹੜਾ ਖੁੱਲ੍ਹਾ ਦਰਬਾਰ ਆ ਉਹਨਾਂ ਦੇ ਡਾਇਰੈਕਸ਼ਨ ਦੇ ਉੱਤੇ ਲੱਗ ਰਿਹਾ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ ਤੇ ਸਾਨੂੰ ਮੈਸੇਜ ਆ ਕਿ ਪਬਲਿਕ ਦੇ ਵਿੱਚ ਬਹਿ ਕੇ ਸੁਣਿਆ ਜਾਵੇ ਜਿੱਥੇ ਕੋਈ ਕੰਪਲੇਂਟ ਇੱਦਾਂ ਦੀ ਆਉਂਦੀ ਹੈ। ਸੋ ਮੇਰੇ ਕੋਲ ਜਦੋਂ ਇਹ ਆਵਾਜ਼ ਪਹੁੰਚੀ ਆ ਕਿ ਨਗਰ ਨਿਗਮ ਦੇ ਵਿੱਚ ਬਿਲਡਿੰਗ ਬ੍ਰਾਂਚ ਖਾਸ ਤੌਰ ਤੇ ਜਿਹੜੀ ਆ, ਹੋਰ ਮੈਨੂੰ ਕੋਈ ਕੰਪਲੇਂਟ ਨਹੀਂ ਨਗਰ ਨਿਗਮ ਦੀ ਮੇਰੇ ਕੋਲ ਪਹੁੰਚੀ ਆ, ਲੇਕਿਨ ਬਿਲਡਿੰਗ ਬ੍ਰਾਂਚ ਦੇ ਲੋਕ ਆ ਕੇ ਰੋਏ ਆ। ਔਰ ਮੈਂ ਸਾਰੇ ਆਰਕੀਟੈਕਟ ਸਾਹਿਬਾਨ ਜਿਹੜੇ ਇੱਥੇ ਆਉਂਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਕੱਲ ਨੂੰ ਅਗਰ ਕੋਈ ਗੱਲ ਹੋਈ ਉਹ ਅਧਿਕਾਰੀ ਜ਼ਿੰਮੇਵਾਰ ਹੋਏਗਾ। ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਬੈਠੇ ਆ, ਇਹਨਾਂ ਦੇ ਨੋਟਿਸ ਲਿਆਂਦੀ ਜਾਵੇ ਗੱਲ। ਪਹਿਲੀ ਗੱਲ ਤਾਂ ਇਹ ਹੈ, ਮੇਰੇ ਤੇ ਲਿਆਂਦੀ ਜਾਵੇ, ਇਹਨਾਂ ਤੇ ਲਿਆਂਦੀ ਜਾਵੇ ਔਰ ਤੁਰੰਤ ਉਸ ਅਧਿਕਾਰੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪਹਿਲਾ ਮੈਸੇਜ ਤਾਂ ਮੇਰਾ ਮੈਸੇਜ ਜ਼ਰੀਏ ਇਹ ਹੈ, ਢਾਈ ਸਾਲ 'ਚ ਅਗਰ ਸਾਡੇ ਕਿਸੇ ਬੰਦੇ ਨੇ, ਮੇਰੇ ਨਾਲ ਦੇ ਬੰਦੇ ਨੇ ਵੀ ਕਿਸੇ ਨੇ ਕੋਈ ਇੱਕ ਰੁਪਈਏ ਦਾ ਵੀ ਕਿਸੇ ਦਾ ਕੋਈ ਕੀਤਾ, ਉਹਨੂੰ ਵੀ ਨਹੀਂ ਬਖਸ਼ਿਆ ਜਾਏਗਾ। ਮੈਂ ਪਰ ਤੁਹਾਨੂੰ ਸਪਸ਼ਟ ਮੈਸੇਜ ਲਾਣਾ ਚਾਹੁੰਦਾ ਅੱਜ, ਕਿਉਂਕਿ ਮੈਨੂੰ ਇਹ ਜਿਹੜੀ ਗੱਲ ਹੈ ਬਹੁਤ ਜਿਹਨੂੰ ਕਹਿੰਦੇ ਆ ਪਬਲਿਕ ਨੂੰ ਪਰੇਸ਼ਾਨੀ ਇੱਥੇ ਹੋਣੀ, ਨਕਸ਼ਿਆਂ ਸਮਾਂ 'ਚ ਕੋਈ ਚੱਕਰ ਨਹੀਂ ਮਾਰਨੇ ਪਏਗਾ, ਉਹਨੂੰ ਇੱਕ ਐਗਜ਼ੈਕਟ ਟਾਈਮ ਦਿੱਤਾ ਜਾਏਗਾ। ਜੇ ਕਮਰਸ਼ੀਅਲ ਨਕਸ਼ਾ ਹੈ ਜਾਂ ਕਿਤੇ ਹੋਰ ਵਿੱਚ ਇੰਸਟੀਟਿਊਸ਼ਨ ਤੋਂ ਪਾਸ ਹੋਣਾ ਇੱਕ ਅਲੱਗ ਗੱਲ ਹੈ, ਲੇਕਿਨ ਅਗਰ ਉਹਨੂੰ ਨਗਰ ਨਿਗਮ ਨੇ, ਕਾਰਪੋਰੇਸ਼ਨ ਨੇ ਕਰਨਾ, ਅਗਰ ਉਹ ਸਾਰਾ ਨਕਸ਼ਾ ਜਿਹੜੇ ਬਿਲਡਿੰਗ ਜਿਹੜੀ ਦੇ ਰਿਹਾ ਪ੍ਰੋਪਰ, ਉਹਦੀ ਪਾਰਕਿੰਗ ਦੇ ਰਿਹਾ ਪ੍ਰੋਪਰ, ਸਾਰੀਆਂ ਜੋ ਇਹ ਗਵਰਨਮੈਂਟ ਦੀਆਂ ਗਾਈਡਲਾਈਨ ਆ ਉਹਨੂੰ ਪ੍ਰੋਪਰ ਪੂਰਾ ਕਰ ਰਿਹਾ, ਫਿਰ ਉਹਦਾ ਨਕਸ਼ਾ ਜਿਹੜਾ ਹੈ ਨਹੀਂ ਰੁਕੇਗਾ। ਇਹ ਮੈਂ ਤੁਹਾਨੂੰ ਇੱਥੋਂ ਯਕੀਨ ਦਵਾ ਰਿਹਾ ਅੱਜ। ਔਰ ਕਿਸੇ ਮੈਂ ਮੈਂ ਇੱਕ ਮਿੰਟ ਗੱਲ ਤਾਂ ਤੁਹਾਡੀ ਸੁਣਨੀ ਮੈਂ। ਔਰ ਅਗਰ ਕਮਰਸ਼ੀਅਲ ਨਕਸ਼ਾ ਹੈ, ਉਹਦੇ ਲਈ ਪਾਰਕਿੰਗ ਜ਼ਰੂਰੀ ਹੈ ਨੰਬਰ ਇੱਕ, ਅਗਰ ਨਹੀਂ ਹੈ ਤਾਂ ਅਧਿਕਾਰੀ ਜ਼ਿੰਮੇਵਾਰ ਹੋਏਗਾ। ਮੈਂ ਤਾਂ ਓਪਨਲੀ ਤੁਹਾਨੂੰ ਮੈਸੇਜ ਲਾ ਰਿਹਾ ਅੱਜ। ਔਰ ਉੱਤੇ ਜ਼ਿੰਮੇਵਾਰੀ ਆਏਗੀ ਜਿਹਨੇ ਲਾਸਟ ਮੂਮੈਂਟ ਤੇ ਆ ਕੇ ਜਿਹੜਾ ਉਹਨਾਂ ਬੰਦੇ ਨੇ ਉੱਥੇ ਸਾਈਟ ਦੇਖਣ ਜਾਣਾ, ਜਿਹਦੀ ਜ਼ਿੰਮੇਵਾਰੀ ਤੇ ਆ, ਉਹਨਾਂ ਨੂੰ ਮੈਂ ਉੱਥੇ ਦਿਸ਼ਾ ਨਿਰਦੇਸ਼ ਦੇ ਰਿਹਾ। ਅਗਰ ਕਿਸੇ ਬੰਦੇ ਤੋਂ ਬਹੁਤ ਸਾਰੇ ਅਧਿਕਾਰੀਆਂ ਦਾ ਨਾਂ ਪਤਾ ਲੱਗਾ ਉਹਨਾਂ ਨੂੰ, ਅਗਰ ਕੋਈ ਬੰਦਾ ਮੈਨੂੰ ਲਿਖ ਕੇ ਦੇਗਾ, ਮੈਂ ਉਹਨੂੰ ਬਖਸ਼ਾਂਗਾ ਨਹੀਂ। ਸਪਸ਼ਟ ਤੁਹਾਨੂੰ ਕਹਿ ਰਿਹਾ, ਕਿਉਂ ਜਦੋਂ ਇੱਥੇ ਕੋਈ ਗੱਲ ਹੁੰਦੀ ਆ ਤੇ ਇਹ ਲੋਕ ਕਾਨਾਫੂਸੀ ਕਰਦੇ ਜੀ ਪੈਸੇ। ਸਾਡੇ ਟੀਮ ਨੇ ਅੱਜ ਤੱਕ ਤੁਹਾਡੇ ਵਿੱਚ ਬਹਿ ਕੇ ਕਹਿ ਰਿਹਾ, ਇੱਕ ਰੁਪਈਆ ਲਾਲ ਕੌੜੀ ਢਾਈ ਸਾਲ ਚ ਸਾਡੇ ਆਫਿਸ ਨੇ, ਸਾਡੇ ਨਾਲ ਦੇ ਸਾਥੀਆਂ ਨੇ, ਸਾਡੇ ਕਿਸੇ ਕਾਉਂਸਲਰ ਨੇ, ਸਾਡੇ ਕਿਸੇ ਹੋਰ ਸਾਥੀ ਨੇ ਕਦੀ ਇੱਕ ਰੁਪਈਆ ਕਿਸੇ ਤੇ ਬੋਝ ਨਹੀਂ ਪਾਇਆ, ਨਾ ਨਗਰ ਨਿਗਮ ਤੇ ਪਾਇਆ, ਨਾ ਨਗਰ ਨਿਗਮ ਤੇ ਇੱਕ ਰੁਪਏ ਦਾ ਬੋਝ ਪਾਇਆ। ਮੈਂ ਓਪਨਲੀ ਇਹ ਗੱਲ ਕਰ ਰਿਹਾ, ਅਧਿਕਾਰੀ ਮੇਰੇ ਕੋਲ ਬੈਠੇ ਆ।
ਸੋ ਇਹ ਮੈਸੇਜ ਬੜਾ ਸਖਤ ਮੈਸੇਜ ਮੰਨਿਆ ਜਾਵੇ ਇਸ ਗੱਲ ਨੂੰ। ਅਧਿਕਾਰੀਆਂ ਨੂੰ ਮੈਂ ਗੱਲ ਦੱਸਣੀ ਚਾਹੁੰਦਾ ਔਰ ਪ੍ਰੋਪਰ ਟਾਈਮ ਦਊਗੇ ਤੁਹਾਨੂੰ ਨਕਸ਼ਾ ਪਾਸ ਕਰਨ ਦਾ। ਅਗਰ ਕਿਸੇ ਦਾ ਛੋਟਾ ਪਲਾਟ ਹੈ, ਉਹਨੂੰ ਬਿਲਕੁਲ ਚੱਕਰ ਨਹੀਂ ਮਾਰਨਾ ਪਏਗਾ ਗਰੀਬ ਆਦਮੀ ਨੂੰ ਇੱਥੇ। ਅਗਰ ਕੋਈ ਕਮਰਸ਼ੀਅਲ ਆਪਣੇ ਆਪਣੇ ਮਾਪਦੰਡ ਪੂਰੇ ਕਰੇਗਾ, ਉਹ ਕੰਪਲੀਟ ਤਾਂ ਕਰੇਗਾ, ਪਹਿਲਾਂ ਆਪਣੇ ਜਿਹੜੀਆਂ ਰੂਲ ਐਂਡ ਰੈਗੂਲੇਸ਼ਨ ਪੂਰੇ ਕਰੇਗਾ ਤਾਂ ਕੰਪਲੀਟ ਕਰੇਗਾ ਸਾਡੇ ਕੋਲ ਆ ਕੇ ਵੀ ਜੀ ਮੈਨੂੰ ਇੱਥੋਂ ਕੋਈ ਪਰੇਸ਼ਾਨੀ ਆ ਰਹੀ ਹੈ। ਸੋ ਮੇਰਾ ਪਹਿਲਾ ਮੈਸੇਜ ਤਾਂ ਇਹ ਹੈ। ਦੂਜਾ ਮੈਸੇਜ ਹੁਣ ਅਗਰ ਮੈਨੂੰ ਪ੍ਰੈਸ ਕੋ ਕੁਐਸਚਨ ਕਰਨ ਦਾ, ਮੈਂ ਉਹ ਜਵਾਬ ਦੇਵਾਂ।
ਜੀ, ਸਰਕਾਰ ਵੱਲੋਂ ਐਨਓਸੀ ਤੇ ਰੋਕ ਲਗਾ ਦਿੱਤੀ ਗਈ ਸੀ ਬੀਤੇ ਮੈਂਬਰ ਪਾਰਲੀਮੈਂਟ ਜਦੋਂ ਇਲੈਕਸ਼ਨ ਸੀਗੇ, ਪਰ ਹਜੇ ਵੀ ਦੇਖਿਆ ਜਾਏ ਲੋਕਾਂ ਵਿੱਚ ਰੋਸ ਪਾਇਆ ਜਾ ਰਿਹਾ ਕਿ ਐਨਓਸੀ ਨੂੰ ਲੈ ਕੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ ਨਗਰ ਨਿਗਮ ਵਿੱਚ।
ਦੇਖੋ, ਐਨਓਸੀ ਦਾ ਜਿਹੜਾ ਮਸਲਾ ਹੈਗਾ, ਉਹ ਗਵਰਨਮੈਂਟ ਨੇ ਇਹਦੀਆਂ ਗਾਈਡਲਾਈਨ ਜਿਹੜੀਆਂ ਹੈਗੀਆਂ, ਹੁਣ ਐਨਓਸੀ ਜਿਹੜੀ ਆ ਲੋਕਾਂ ਨੂੰ ਪ੍ਰੋਪਰ ਦੇਣੀ, ਅਗਰ ਜ਼ਰੂਰਤ ਹੈ ਤਾਂ ਕਿਸੇ ਲੈਵਲ ਤੇ ਉਹਨੂੰ ਤੁਰੰਤ ਦਿੱਤੀ ਜਾਵੇ ਅਗਰ ਉਹਦੀ ਬਣਦੀ ਹੈ। ਇਸ ਵੀ ਅਸੀਂ ਚੀਜ਼ ਦਾ ਖਿਆਲ ਰੱਖਣਾ। ਲੇਕਿਨ ਬਹੁਤ ਸਾਰੀਆਂ ਚੀਜ਼ਾਂ ਚੋਂ ਜਿਹੜੀ ਐਨਓਸੀ ਗਵਰਨਮੈਂਟ ਨੇ ਹਟਾ ਦਿੱਤੀ ਹੈ ਔਰ ਕਿਸੇ ਨੂੰ ਫਿਰ ਵੀ ਪਰੇਸ਼ਾਨੀ ਹੈ ਤਾਂ ਮੇਰੇ ਧਿਆਨ ਚ ਲਿਆ।
ਇੱਕ ਵੱਡੀ ਸਮੱਸਿਆ ਟ੍ਰੈਫਿਕ ਦੀ ਹੈ, ਜੋ ਨਗਰ ਨਿਗਮ ਵੱਲੋਂ ਸਾਲ ਵਿੱਚ ਇੱਕ ਵਾਰੀ ਦੋ ਦਿਨ ਕਰਕੇ ਤੇ ਛੱਡ ਦਿੱਤਾ ਜਾਂਦਾ, ਜੋ ਨਜਾਇਜ਼ ਕਬਜ਼ੇ ਬਾਜ਼ਾਰਾਂ 'ਚ ਕੀਤੇ ਗਏ ਨੇ।
ਦੇਖੋ, ਨਜਾਇਜ਼ ਕਬਜ਼ਿਆਂ ਸੰਬੰਧ 'ਚ ਪਹਿਲੀ ਗੱਲ ਤਾਂ ਇਹ ਹੈ, ਮੈਂ ਹੁਸ਼ਿਆਰਪੁਰ ਦੇ ਹਰੇਕ ਨਾਗਰਿਕ ਨੂੰ, ਹਰੇਕ ਸਿਟੀਜ਼ਨ ਨੂੰ, ਹਰੇਕ ਬਾਜ਼ਾਰ ਵਾਲੇ ਨੂੰ, ਹਰੇਕ ਘਰ ਵਾਲੇ ਨੂੰ ਕਹਿਣਾ ਚਾਹੁੰਦਾ, ਜੇ ਘਰ ਵਾਲਿਆਂ ਦੀ ਗੱਲ ਹੈ, ਲੋਕਾਂ ਨੇ ਥੜੀਆਂ ਦੇ ਝਗੜੇ ਸਾਡੇ ਕੋਲ ਆਉਂਦੇ ਆ ਵੀ ਜੀ ਥੜੀ ਬਾਹਰ ਕੱਢੀ, ਇਹ ਕਿਹਨੇ ਪੂਰੀ ਕਰਨੀ ਹੈ? ਇਹ ਨਗਰ ਨਿਗਮ ਜਾ ਕੇ ਇੱਕ ਦੇ ਖਿਲਾਫ ਕਾਰਵਾਈ ਕਰੇਗਾ ਤਾਂ ਚਾਰ ਬੰਦੇ ਉੱਥੇ ਹੋਰ ਉੱਠ ਕੇ ਵੀ ਉਹਦੇ ਖਿਲਾਫ ਹੋਈ ਜੀ, ਮੇਰੇ ਖਿਲਾਫ ਕਿਉਂ ਨਹੀਂ ਹੋਈ? ਸੋ ਇਸ ਕਰਕੇ ਲੋਕਾਂ ਨੂੰ ਬੇਨਤੀ ਹੈ ਵੀ ਅਸੀਂ ਜਦੋਂ ਘਰ ਬਣਾਉਂਦੇ ਹਾਂ, ਆਪਣਾ ਨਕਸ਼ਾ ਬਣਵਾਉਂਦੇ ਹਾਂ, ਅਸੀਂ ਆਪਣੀ ਥੜੀ ਜਿਹੜੀ ਹੈ ਉਹਨੂੰ ਥੋੜਾ ਅੰਦਰ ਲੈ ਜਾਈਏ। ਕੋਈ ਇੱਕ ਡੇਢ ਦੋ ਫੁੱਟ ਨਾਲ ਕਿਸੇ ਨੂੰ ਫਰਕ ਨਹੀਂ ਪੈਂਦਾ, ਤਾਂ ਕਿ ਸਾਡੇ ਗੁਆਂਢੀ ਨੂੰ ਪਰੇਸ਼ਾਨੀ ਨਹੀਂ ਹੋਏਗੀ, ਗਲੀ 'ਚ ਪਾਣੀ ਨਹੀਂ ਰੁਕੇਗਾ। ਔਰ ਇੱਦਾਂ ਹੀ ਜਿਹੜੇ ਬਾਜ਼ਾਰ ਹੈ, ਖਾਸ ਤੌਰ ਤੇ ਜਿੰਨਾ ਵਪਾਰੀ ਵਰਗ ਹੈ, ਉਹਨਾਂ ਨੂੰ ਮੇਰੀ ਬੇਨਤੀ ਹੈ, ਕਦੀ ਨਗਰ ਨਗਰ ਨਿਗਮ ਨਹੀਂ ਚਾਹੇਗਾ ਕਿ ਕਿਸੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਔਰ ਮੇਰੀ ਵੀ ਅਧਿਕਾਰੀਆਂ ਨੂੰ, ਵਪਾਰੀਆਂ ਦੇ ਵੀ ਇਹ ਬੇਨਤੀ ਹੁੰਦੀ ਹੈ ਕਿ ਆਪਾਂ ਇਹਨਾਂ ਨਾਲ ਪੇਸ਼ੈਂਸ ਨਾਲ ਕੰਮ ਲੈਣਾ, ਕੋਈ ਬੰਦਾ ਸਾਡਾ ਹਰਟ ਨਹੀਂ ਹੋਣਾ ਚਾਹੀਦਾ, ਪਰ ਜਿਹੜੇ ਰੂਲ ਐਂਡ ਰੈਗੂਲੇਸ਼ਨ ਹੈ ਉਹਨਾਂ ਦਾ ਪਾਲਨ ਨਾਗਰਿਕਾਂ ਨੇ ਖੁਦ ਕਰਨਾ। ਅਗਰ ਕੋਈ ਬੰਦਾ ਉਚੇਚੇ ਤੌਰ ਦੇ ਉੱਤੇ ਇਨਕਰੋਚਮੈਂਟ ਕਰਦਾ ਤੇ ਉਹਦੇ ਖਿਲਾਫ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂ ਉਹ ਬਾਕੀ ਲੋਕ ਵੀ ਉੱਤੇ ਦੁਖੀ ਹੁੰਦੇ।